ਮਸਲਾ ਜਿਹੜਾ ਜੀ, ਇਹ ਜਿਹੜੀ ਜ਼ਮੀਨ ਆ, ਜਾਇਦਾਦ ਹੈ, ਖਾਲਸਾ ਪੰਥ ਦੀ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ। ਉਹਨਾਂ ਦਾ ਇੱਕੋ ਇੱਕੋ ਲੜਕਾ ਸੀਗਾ ਪੁਰਾਤਨ ਸਮੇਂ ਦੇ ਵਿੱਚ, ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ। ਤੇ ਇਹ ਜਿਹੜੀ ਸੰਸਥਾ ਬਣੀ ਆ, ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਜਾਇਦਾਦ ਸੀ, ਪਰ ਇਹਨਾਂ ਨੇ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹਨੂੰ ਮਹਿੰਗੇ ਭਾਅ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ। ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਹੈ ਇੱਕ ਕੋਹਲੀ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ, ਉਹਦੀਆਂ ਤਰੀਕਾਂ ਵੀ ਹੁਣ ਲਾਗੇ ਆ ਗਈਆਂ। ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆ। ਜਦੋਂ ਸਾਰੀ ਇਹਦੀ ਛਾਣਬੀਣ ਕੀਤੀ ਆ, ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ, ਉੱਥੇ ਦੋਹਾਂ ਦਸਵੇਂ ਪਾਤਸ਼ਾਹ ਦਾ ਨਾਮ ਆ। ਬਿਲਕੁਲ ਜੀ, ਉਹ ਵੀਰ ਇਹ ਗੱਲ ਕਰ ਰਿਹਾ ਸੀ, ਨਾਲ ਉਹਨੇ ਇਹ ਵੀ ਗੱਲ ਕੀਤੀ ਆ, ਇੱਕ ਤੁਸੀਂ ਉਹ ਨੋਟ ਕੀਤੀ ਹੋਣੀ ਆ ਕਿ ਜਿਹੜੇ ਐਸਡੀਐਮ ਦੀ ਤੁਸੀਂ ਸਵਾਲ ਕੀਤਾ ਪ੍ਰਸ਼ਾਸਨ ਦੇ, ਉਹਨਾਂ ਕਿਹਾ ਕਿ ਜਦੋਂ ਅਸੀਂ ਕਾਗਜ਼ ਪੱਤਰ ਦਿੰਦੇ ਆ ਉਹ ਗੋਲਮੋਲ ਕਰ ਦਿੰਦੇ ਆ।
ਹੁਣ ਤੁਸੀਂ ਇਹ ਦੱਸੋ ਵੀ ਇੱਕ ਕਲਗੀਧਰ ਪਾਤਸ਼ਾਹ ਦੇ ਨਾਂ ਤੇ ਜ਼ਮੀਨ ਹੋਵੇ, ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਉੱਤੇ ਲਿਖਿਆ ਵਾ ਰਜਿਸਟਰੀ ਦੇ ਉੱਤੇ, ਉਹ ਕਿਹੜੇ ਬੰਦੇ ਨੂੰ ਅਧਿਕਾਰ ਹੈ ਵੀ ਉਹ ਜ਼ਮੀਨ ਵੇਚ ਕੇ ਤੇ ਆਪਣੇ ਐਸ਼ੋ ਆਰਾਮ ਲਈ ਉਹਨੂੰ ਵਰਤੇ?
ਸੇਵਾ ਦੇ ਬਾਜ਼ਾਰ ਸਭ ਤੋਂ ਪਹਿਲਾਂ ਇਹਨਾਂ ਨੇ ਉਹ ਵੇਚੇ, ਉਹਦਾ ਘਰ ਹੀ ਵੇਚ ਲਿਆ। ਮੁੜ ਕੇ ਇਹਨਾਂ ਨੇ ਇੱਕ ਸਕੂਲ ਦੇ ਇੱਕ ਲੈਟਰ ਪੈਡ ਤੇ ਜਸਵੀਰ ਸਿੰਘ ਪੁੱਤਰ ਜਸਵੀਰ ਸਿੰਘ ਸੀ ਹੈ ਜੀ ਕੈਨੇਡੀਆ ਨੂੰ, ਉਹਨੂੰ ਇੱਕ ਲੈਟਰ ਪੈਡ ਤੇ ਇੱਕ ਪਾਵਰ ਅਟਾਰਨੀ ਦੇ ਦਿੱਤੀ। ਉਹ ਜਸਵੀਰ ਸਿੰਘ ਸੀਏ ਨੇ ਹਰਦੇਵ ਕੌਰ ਪਤਨੀ ਕੁਲਜੀਤ ਸਿੰਘ, ਸਿੰਘ ਬ੍ਰਦਰ ਵਾਲੇ, ਉਹਨਾਂ ਨੇ ਸੇਲ ਕਰਤੀ ਲੈਟਰ ਪੈਡ ਤੇ। 2594/1147/2 ਤੁੰਗਵਾਲਾ ਅਰਬਨ ਪਾਰਕ ਲਾਗੇ ਉਹਦੀ ਹੱਦ ਲੱਗਦੀ ਆ। ਇਹ ਮੈਂ ਕਈ ਨਿਸ਼ਾਨਦੇਹੀਆਂ ਕਰਾਈਆਂ, ਕਮਿਸ਼ਨ ਬਿਠਾਇਆ ਡੀਸੀ ਸਾਹਿਬ ਨੇ, ਨਾ ਤੇ ਕਮਿਸ਼ਨ ਦੀ ਰਿਪੋਰਟ 'ਚ ਆਏ, ਨਾ ਇਹਨਾਂ ਨਿਸ਼ਾਨਦੇਹੀਆਂ 'ਚ ਆਏ, ਕਿਸੇ ਕੰਮ 'ਚ ਨਹੀਂ ਆਏ।
ਉਹਨਾਂ ਨੇ ਹੱਲ
ਉਸ ਮੁੱਦੇ ਨੂੰ ਹੱਲ ਕਿੱਦਾਂ? ਸੰਸਥਾ ਇਸ ਤਰ੍ਹਾਂ ਦੀ ਜਗ੍ਹਾ ਵੇਚ ਸਕਦੀ ਹੈ, ਕੋਠੀਆਂ ਬਣ
ਦੇਖੋ, ਜਗ੍ਹਾ ਵੇਚ ਵੀ ਸਕਦੀ ਹੈ ਤੇ ਖਰੀਦ ਵੀ ਸਕਦੀ ਹੈ। ਵੇਚਣ ਵਾਸਤੇ, ਖਰੀਦਣ ਵਾਸਤੇ ਵੇਚ ਸਕਦੀ ਹੈ। ਇਹ ਆਟੋਮੈਟਿਕਲੀ ਹੁੰਦਾ। ਜਦੋਂ ਮੈਂ ਕੋਈ ਮੁਖਤਾਰਨਾਮਾ ਤੁਹਾਨੂੰ ਦੇ ਦਿਆਂ ਤੇ ਮੈਂ ਉਹਨਾਂ ਨੂੰ ਮੁਖਤਾਰਨਾਮਾ ਮੁਖਤਾਰ ਕੀਤਾ, ਇਹ ਜਗ੍ਹਾ ਦੇ ਇਹ ਕਰ ਸਕਦੇ ਨੇ। ਇਹ ਉਹਨੂੰ ਵਸਾਰ ਕਰਨਾ ਤੇ ਉਹਨੂੰ ਬਣਾਉਣਾ, ਢਾਉਣਾ, ਕੁਝ ਕਰਨਾ, ਉਹ ਤੁਸੀਂ ਕਰੋਗੇ ਨਾ, ਕੌਣ ਕਰੇਗਾ? ਉਹ ਸਗੋਂ ਉਤਸ਼ਾਹਤ ਕਰਨਾ ਚਾਹੀਦਾ ਤੁਹਾਨੂੰ ਲੋਕਾਂ ਨੂੰ ਚਾਹੀਦਾ ਸਗੋਂ ਸਾਨੂੰ ਤੁਸੀਂ ਦੇਖੋ, ਅਸਲੀਅਤ ਦੇਖੋ ਇਹਦੀ, ਤੇ ਤੁਸੀਂ ਉਤਸ਼ਾਹਤ ਕਰੋ ਵੀ ਠੀਕ ਹੈ, ਵਧੀਆ ਸੰਸਥਾ ਚੱਲ ਰਹੀ ਹੈ।
ਤੁਸੀਂ ਡੀਸੀ ਸਾਹਿਬ ਨੂੰ ਮਿਲੇ ਸੀ ਕਿ ਉਹਨਾਂ ਨੇ ਕੀ ਟਿੱਪਣੀ ਕੀਤੀ?
ਸੰਸਥਾ ਹਾਂਜੀ, ਮਿਲੇ ਸੀ। ਡੀਸੀ ਸਾਹਿਬ ਨੇ ਟਿੱਪਣੀ ਕੀਤੀ ਸੀ ਕਿ ਸਾਰਾ ਕੁਝ ਉਹਨੇ ਕਿਹਾ ਸਾਰਾ ਰਿਕਾਰਡ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤਰਲੋਚਨ ਸਿੰਘ, ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀ ਦਾ ਸੇਵਾਦਾਰ।
ਕੀ ਮਸਲਾ ਜੀ?
ਮਸਲਾ ਜਿਹੜਾ ਜੀ, ਇਹ ਜਿਹੜੀ ਜ਼ਮੀਨ ਆ, ਜਾਇਦਾਦ ਹੈ, ਖਾਲਸਾ ਪੰਥ ਦੀ ਆ। ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਇਹ ਨਾਂ ਤੇ ਇੱਕ ਪਰਿਵਾਰ ਨੇ ਕਰਾਈ ਸੀ। ਉਹਨਾਂ ਦਾ ਇੱਕੋ ਇੱਕੋ ਲੜਕਾ ਸੀਗਾ ਪੁਰਾਤਨ ਸਮੇਂ ਦੇ ਵਿੱਚ, ਤੇ ਜਦੋਂ ਉਹ ਚੜ੍ਹਾਈ ਕਰ ਜਾਂਦਾ ਤੇ ਉਦੋਂ ਬਾਅਦ ਉਹਨਾਂ ਨੇ ਇਹ ਪੰਥ ਦੇ ਨਾਂ ਕਰ ਦਿੱਤੀ ਜ਼ਮੀਨ।
ਤੇ ਇਹ ਜਿਹੜੀ ਸੰਸਥਾ ਬਣੀ ਆ, ਇਹਨਾਂ ਨੇ ਕੀਤਾ ਹੈ ਤੇ ਖਾਲਸਾ ਪੰਥ ਦੀ ਸਾਰੀ ਜਾਇਦਾਦ ਸੀ, ਪਰ ਇਹਨਾਂ ਨੇ ਆਪਣੇ ਬੱਚਿਆਂ ਵਾਸਤੇ, ਆਪਣੇ ਪਰਿਵਾਰ ਵਾਸਤੇ ਇਹਨੂੰ ਮਹਿੰਗੇ ਭਾਅ ਜਿਹੜੀ ਆ ਉਹ ਵੇਚ ਕੇ ਤੇ ਵਰਤ ਲਿਆ ਵਾ। ਤੇ ਹੁਣ ਪਤਾ ਲੱਗਾ ਇਹ ਇੱਥੇ ਸਾਡਾ ਵੀਰ ਹੈ ਇੱਕ ਕੋਹਲੀ, ਇਹ ਬਹੁਤ ਲੰਮੇ ਸਮੇਂ ਤੋਂ ਜਿਹੜਾ ਵਾ ਉਹ ਕੋਰਟ ਕੇਸ ਲੜ ਰਿਹਾ ਸੀਗਾ, ਉਹਦੀਆਂ ਤਰੀਕਾਂ ਵੀ ਹੁਣ ਲਾਗੇ ਆ ਗਈਆਂ। ਤੇ ਅਸੀਂ ਤੇ ਅੱਜ ਇੱਥੇ ਪਹੁੰਚੇ ਆ, ਜਦੋਂ ਸਾਰੀ ਇਹਦੀ ਛਾਣਬੀਣ ਕੀਤੀ ਆ, ਜਿਹੜੇ ਕਾਗਜ਼ ਵੀ ਸਾਨੂੰ ਮਿਲੇ ਆ ਉੱਥੇ ਦੋਹਾਂ ਦਸਵੇਂ ਪਾਤਸ਼ਾਹ ਦਾ ਨਾਮ ਆ। ਤੇ ਅਸੀਂ ਚਾਹੁੰਦੇ ਆ ਪ੍ਰਸ਼ਾਸਨ ਕੋਲੋਂ ਵੀ ਇਹਨਾਂ ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਿੰਨੀ ਇਹ ਜਿਹੜੀ ਜਾਇਦਾਦ ਆ ਇਹ ਖਾਲਸਾ ਪੰਥ ਦੇ ਹਵਾਲੇ ਕੀਤੀ ਜਾਵੇ, ਜੋ ਕਿ ਇਹ ਗਰੀਬ ਪਰਿਵਾਰਾਂ ਦੇ ਗਰੀਬ ਬੱਚਿਆਂ ਦੀ ਪੜ੍ਹਾਈ ਤੇ ਹਸਪਤਾਲਾਂ ਵਾਸਤੇ ਕੰਮ ਆ ਸਕੇ।
ਲੇਕਿਨ ਪੁਰਾਤਨ ਜਗ੍ਹਾ ਜਿਹੜੀ ਆ, ਉਹਨੂੰ ਕੋਈ ਬੰਦਾ ਵੇਚ ਨਹੀਂ ਸਕਦਾ। ਇਸ ਤਰ੍ਹਾਂ ਮਤਲਬ ਮਹਾਰਾਜਾ ਰਣਜੀਤ ਸਿੰਘ ਦੀ ਬਹੁਤ ਸਾਰੀ ਪ੍ਰਾਪਰਟੀ ਆ, ਉਹ ਵੀ ਲੋਕ ਵੇਚ ਕੇ ਕੋਈ ਹੋਰ ਜਗ੍ਹਾ ਵੀ ਖਰੀਦ ਸਕਦੇ, ਲੇਕਿਨ ਉਹ ਕਹਿ ਰਹੇ ਕਿ ਇਹ ਜਗ੍ਹਾ ਖਰੀਦ ਰਹੇ ਆ ਨਾਲ ਨਾਲ ਕਿ ਤਾਂ ਜੋ ਕਿ ਹੋਰ ਸੰਸਥਾ ਬਿਲਡ ਹੋ ਸਕੇ।
ਬਿਲਕੁਲ ਜੀ, ਉਹ ਵੀਰ ਇਹ ਗੱਲ ਕਰ ਰਿਹਾ ਸੀ, ਨਾਲ ਉਹਨੇ ਵੀ ਗੱਲ ਕੀਤੀ ਆ। ਇੱਕ ਤੁਸੀਂ ਉਹ ਨੋਟ ਕੀਤੀ ਹੋਣੀ ਆ ਕਿ ਜਿਹੜੇ ਐਸਡੀਐਮ ਦੀ ਤੁਸੀਂ ਸਵਾਲ ਕੀਤਾ ਪ੍ਰਸ਼ਾਸਨ ਦੇ, ਉਹਨਾਂ ਕਿਹਾ ਕਿ ਜਦੋਂ ਅਸੀਂ ਕਾਗਜ਼ ਪੱਤਰ ਦਿੰਦੇ ਆ ਉਹ ਗੋਲਮੋਲ ਕਰ ਦਿੰਦੇ ਆ। ਇਹ ਅਫਸਰਾਂ ਨੂੰ ਇਸ ਤਰ੍ਹਾਂ ਕੋਈ ਵੀ ਅਫਸਰ ਨਹੀਂ ਕਰਦਾ ਕਿ ਉਹ ਕਾਗਜ਼ ਗੋਲਮੋਲ ਕਰ ਦੇਣ। ਇਹਨਾਂ ਕੋਲ ਕਾਗਜ਼ ਪੱਤਰ ਹੈ ਹੀ ਕੋਈ ਨਹੀਂ ਗਾ। ਤੇ ਅੱਜ ਜੇ ਇਹ ਸੰਸਥਾ ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਖਾਲਸਾ ਪੰਥ ਦੀ ਜਾਇਦਾਦ ਆ ਬਹੁਤ ਵੱਡੇ ਪੱਧਰ ਤੇ, ਤੇ ਜੇ ਉਹ ਵੇਚਣੀ ਚਾਹਣ ਇਹ ਇੱਕ ਕਿੱਲਾ ਵੀ ਇੱਧਰ ਉੱਧਰ ਕਰ ਸਕਦੇ ਆ, ਕਨਾਲ ਮਰਲਾ ਵੀ ਕਰ ਸਕਦੇ ਆ। ਇਹ ਨਹੀਂ ਕੋਈ ਵੀ ਸੰਸਥਾ ਜਿਹੜੀ ਆ ਉਹ ਵੇਚ ਨਹੀਂ ਸਕਦੀ, ਉਹ ਉਹਨੂੰ ਵਧਾ ਸਕਦੀ ਆ, ਉਹ ਤੇ ਕਾਰੋਬਾਰ ਕਰ ਸਕਦੀ ਆ, ਉਹਨੂੰ ਸੰਸਥਾ ਵਾਸਤੇ, ਧਰਮ ਵਾਸਤੇ, ਆਮ ਲੋਕਾਂ ਵਾਸਤੇ ਉਹ ਵਰਤੀ ਜਾ ਸਕਦੀ ਆ, ਨਾ ਕਿ ਵੇਚ ਸਕਦੇ ਆ। ਇਹ ਗੱਲ ਤੇ ਵੀਰ ਉਹਨਾਂ ਨੇ ਆਪਣੇ ਮੂੰਹੋਂ ਮੰਨ ਲਈ ਵੀ ਅਸੀਂ ਵੇਚੀ ਆ ਤੇ ਵੇਚ ਕੇ ਪਾਸੇ ਲਈ ਆ। ਇਹ ਹੀ ਬੜੀ ਵੱਡੀ ਗਲਤੀ ਆ ਤੇ ਗਾੜਲੀ ਜਿਹੜੀ ਕਾਰਵਾਈ ਉਹ ਪ੍ਰਸ਼ਾਸਨ ਕਰ ਰਿਹਾ।
ਜੇ ਲਾਸਟ ਸਵਾਲ ਹੈ ਜੀ, ਜੇਕਰ ਨਹੀਂ ਜਗ੍ਹਾ ਮਿਲਦੀ ਤਾਂ ਕੀ ਫਿਰ ਐਜੀਟੇਸ਼ਨ ਸ਼ੁਰੂ ਕੀਤਾ ਜਾ ਸਕਦਾ ਕੋਈ ਵੱਡੇ ਪੱਧਰ ਤੇ ਜੀ?
ਬਿਲਕੁਲ ਜੀ, ਜੇ ਪ੍ਰਸ਼ਾਸਨ ਨੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ, ਕਿਉਂਕਿ ਜਿਹੜਾ ਕੇਸ ਆ ਉਹ ਬਿਲਕੁਲ ਰਿਜ਼ਲਟ ਤੇ ਪਹੁੰਚਾ। ਇਹਨਾਂ ਦੇ ਜਿਹੜੇ ਸਿਆਸੀ ਲੀਡਰ ਲੋਕ ਆ ਉਹ ਇਹਨਾਂ ਦੀ ਪਿੱਠ ਦੇ ਪਿੱਛੇ ਬੈਠੇ ਆ। ਅੱਜ ਕੱਲ ਜ਼ਿਆਦਾ ਜਿਹੜਾ ਵਾ ਉਹ ਪੈਸੇ ਦਾ ਬੋਲਬਾਲਾ, ਪਰ ਜੇਕਰ ਉਹਨਾਂ ਲੋਕਾਂ ਨੇ ਇਹਨਾਂ ਦੀ ਪਿੱਠ ਤੇ ਬਹਿ ਕੇ ਇਹਨਾਂ ਤੇ ਕਾਰਵਾਈ ਨਾ ਹੋਈ ਤੇ ਸਾਨੂੰ ਜਿਹੜਾ ਵਾ ਉਹ ਪ੍ਰਸ਼ਾਸਨ ਦੇ ਬੂਹੇ ਅਗਾੜੀ ਜਿਹੜਾ ਵਾ ਉਹ ਦਰੀਆਂ ਵਿਛਾਉਣੀਆਂ ਪੈਣਗੀਆਂ। ਤੇ ਅਸੀਂ ਪੰਥ ਦੇ ਇਨਸਾਫ ਵਾਸਤੇ ਜਿੱਥੋਂ ਤੱਕ ਸਾਨੂੰ ਅਸੀਂ ਕੌਮ ਨੂੰ ਨਾਲ ਲੈ ਕੇ ਜਿੱਥੋਂ ਤੱਕ ਸਾਡੇ ਕੋਲ ਜਾਇਆ ਜਾਇਆ, ਜਿੱਥੋਂ ਤੱਕ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੂੰ ਭਾਇਆ, ਉੱਥੋਂ ਤੱਕ ਜਾਣ ਦਾ ਯਤਨ ਕਰਾਂਗੇ।
ਅੱਜ ਇਸ ਮਸਲੇ 'ਚ ਆਪਾਂ ਇੱਥੇ ਸਾਰੇ ਸਿੰਘ ਆਏ ਆ ਦਮਦਮੀ ਟਕਸਾਲ ਤੇ ਸਤਿਕਾਰ ਕਮੇਟੀਆਂ ਤੇ, ਜੋ ਸੁੱਖਾ ਸੰਤ ਸਿੰਘ ਸੁੱਖਾ ਸਿੰਘ ਦੀ ਜ਼ਮੀਨ 30 ਕਿੱਲੇ ਇੱਥੇ ਦੱਸੀ ਜਾਂਦੀ ਤੇ ਕਾਗਜ਼ ਵੀ ਸਾਨੂੰ ਉਹਨਾਂ ਨੇ ਦੇ ਦਿੱਤੇ ਆ। ਇਹਦੇ ਵਿੱਚੋਂ ਤਕਰੀਬਨ ਸਾਰੀ ਜ਼ਮੀਨ ਤੇ ਨਹੀਂ ਆਪਾਂ ਕਹਿ ਸਕਦੇ, ਕੁਛ ਜ਼ਮੀਨ ਦੇ ਵਿੱਚ ਸਕੂਲ ਆ ਜਾਂ ਹੋਰ ਸੰਸਥਾ ਵਾ, ਬਾਕੀ ਇਹਨਾਂ ਸਾਰੀ ਜ਼ਮੀਨ ਅਰਬਾਂ ਖਰਬਾਂ ਰੁਪਈਆਂ ਦੀ ਸੇਲ ਕਰਕੇ ਤੇ ਇੱਕ 15 ਕਰੋੜ ਦੀ ਜਗ੍ਹਾ ਇਹਨਾਂ ਲਈ ਆ, ਅਰਬਾਂ ਖਰਬਾਂ ਦੀ ਵੇਚ ਕੇ। ਇੱਕ ਇਹਨਾਂ ਨੇ 60 ਲੱਖ ਦੀ 60 ਕਰੋੜ ਦੀ, ਕਿੰਨੇ ਕਰੋੜ, 60 ਕਰੋੜ ਦੀ ਕੋਠੀ ਇਹਨਾਂ ਨੇ ਲਈ ਉੱਥੇ ਲਾਰੈਂਸ ਰੋਡ ਦੇ ਉੱਤੇ ਤੇ ਮਾਰ ਰੋਡ ਤੇ।
ਠੀਕ ਹੈ,
ਹੁਣ ਤੁਸੀਂ ਇਹ ਦੱਸੋ ਵੀ ਇੱਕ ਕਲਗੀਧਰ ਪਾਤਸ਼ਾਹ ਦੇ ਨਾਂ ਤੇ ਜ਼ਮੀਨ ਹੋਵੇ, ਖਾਲਸਾ ਪੰਥ ਦੀ ਵਿਰਾਸਤੀ ਜ਼ਮੀਨ ਉੱਤੇ ਲਿਖਿਆ ਵਾ ਰਜਿਸਟਰੀ ਦੇ ਉੱਤੇ। ਉਹ ਕਿਹੜੇ ਬੰਦੇ ਨੂੰ ਅਧਿਕਾਰ ਹੈ ਵੀ ਉਹ ਜ਼ਮੀਨ ਵੇਚ ਕੇ ਤੇ ਆਪਣੇ ਐਸ਼ੋ ਆਰਾਮ ਲਈ ਉਹਨੂੰ ਵਰਤੇ? ਉਹ 30 ਕਿੱਲੇ ਜ਼ਮੀਨ ਜਿਹੜੀ ਆ, ਉਹਦੇ ਵਿੱਚੋਂ ਹੋਰ ਇਹਨਾਂ ਨੂੰ ਸੰਸਥਾ ਬਣਾਉਣੀਆਂ ਚਾਹੀਦੀਆਂ ਸੀ, ਬਲਕਿ ਉਹ 30 ਕਿੱਲੇ ਜ਼ਮੀਨ ਖਰਾਬ ਨਹੀਂ ਸੀ ਕਰਨੀ ਚਾਹੀਦੀ। ਅੱਜ ਉਹ 30 ਕਿੱਲੇ ਇੱਥੇ ਜ਼ਮੀਨ ਹੁੰਦੀ, ਉਹਦੇ ਵਿੱਚ ਕਾਲਜ ਜਿਸ ਤਰ੍ਹਾਂ ਇਹਨਾਂ ਬਣਾਏ ਆ, ਹੋਰ ਸਹੂਲਤਾਂ ਵਾਸਤੇ, ਕੋਈ ਐਜੂਕੇਸ਼ਨ ਵਾਸਤੇ ਕੋਈ ਖੋਲ੍ਹੇ ਜਾਂਦੇ, ਹਸਪਤਾਲ ਹੀ ਖੁੱਲ੍ਹ ਸਕਦਾ ਸੀ।
ਹਸਪਤਾਲ ਵੀ ਖੁੱਲ ਸਕਦਾ ਸੀ।
ਪਰ ਇਹਨਾਂ 30 ਕਿੱਲੇ ਜ਼ਮੀਨ ਜਿਹੜੀ ਕੌਡੀਆਂ ਦੇ ਭਾਅ ਆਪਣੇ ਰਿਸ਼ਤੇਦਾਰ ਐਰਾ ਵਗੈਰਾ ਨੂੰ ਦੇ ਕੇ ਤੇ ਉਹ ਖਰਾਬ ਕਰ ਦਿੱਤੀ ਆ।
ਗੁਰਮਤਿ ਵਿਦਿਆਲਾ।
ਆਪਾਂ ਦੇ ਡੀਸੀ ਸਾਹਿਬ ਨੂੰ ਇਹੋ ਕਰਾਂਗੇ ਮੰਗ ਕਿ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਖਾਲਸਾ ਪੰਥ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਸਾਰਿਆਂ ਨੂੰ। ਤੇ ਜਿਹੜਾ ਇਹ ਵੀਰ ਸਾਡਾ ਕੋਹਲੀ ਸਾਹਿਬ ਇਹ ਲੜ ਰਹੇ ਆ, ਇਹਦਾ ਵੀ ਧੰਨਵਾਦ ਜਿਨ੍ਹਾਂ ਨੇ ਸਾਰੀ ਕੌਮ ਵਾਸਤੇ ਵੀ ਜਾਣੀ ਕਿ ਲੜਾਈ ਲੜੀ ਆ। ਇਹ ਨਾ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਨਾਮ ਦੇ ਨਾਂ ਤੇ ਤੇ ਖਾਲਸਾ ਪੰਥ ਦੇ ਨਾਂ ਤੇ ਵਿਰਾਸਤ ਆ।
ਜੀ।
ਇਹਨਾਂ ਨੂੰ ਕੋਈ ਅਧਿਕਾਰ ਨਹੀਂ ਵੇਚਣ ਦਾ, ਇਹਨਾਂ ਨੇ ਵੇਚੀ ਆ। ਤੇ
ਲੇਕਿਨ ਇਹਨਾਂ ਦਾ ਕਹਿਣਾ ਕਿ ਅਸੀਂ ਹੋਰ ਜਗ੍ਹਾ ਖਰੀਦਣੀ ਸੀ, ਤਾਂ ਕਰਕੇ ਅਸੀਂ ਜਗ੍ਹਾ ਵੇਚ
ਕੋਈ ਜਗ੍ਹਾ ਨਹੀਂ ਇਹਨਾਂ ਖਰੀਦੀ। ਜੇ ਹੋਰ ਜਗ੍ਹਾ ਖਰੀਦਣੀ ਹੋਵੇ ਤੇ ਜਿਹੜੀਆਂ ਸੰਸਥਾਵਾਂ ਚੱਲ ਰਹੀਆਂ ਉਹਨਾਂ ਦੀ ਆਮਦਨ ਵੀ ਹੈਗੀ ਆ। ਇਹ ਕਹਿੰਦੇ ਨਾ ਇਹ ਫੀਸ ਨਹੀਂ ਸਾਡੇ ਬੱਚੇ ਪੜ੍ਹਦੇ ਆ, ਕੋਈ ਫੀਸ ਦੇ ਵਿੱਚ ਇੰਨੀ ਕਟੌਤੀ ਨਹੀਂ ਹੈਗੀ ਜਿੰਨੀ ਇਹ ਦੱਸ ਰਹੇ ਆ। ਪੂਰਾ ਉਹਨਾਂ ਨੂੰ ਜੁਰਮਾਨੇ ਵੀ ਲਾਏ ਜਾਂਦੇ ਆ ਵਗੈਰਾ, ਪਰੇਸ਼ਾਨ ਵੀ ਕੀਤਾ ਜਾਂਦਾ ਇਹਨਾਂ ਦੇ ਸਕੂਲਾਂ ਦੇ ਵਿੱਚ। ਇਹ ਨਹੀਂ ਵੀ ਇਹ ਸਕੂਲ ਕੋਈ ਵੱਖਰਾ ਚੱਲ ਰਿਹਾ, ਹੋਰ ਵੀ ਸਕੂਲ ਸ੍ਰੀ ਗੁਰੂ
ਜਿਹੜੀ ਜਗ੍ਹਾ ਬਾਕੀ ਬਚ ਗਈ ਹੈ ਜੀ, ਜਿਹੜੀ ਨਹੀਂ ਵਿਕੀ, ਕੀ ਹੁਣ ਉੱਥੇ ਕਿਸ ਤਰ੍ਹਾਂ ਤੁਹਾਡੇ ਵੱਲੋਂ ਜਾਂ ਤੁਹਾਡੀ ਸੰਸਥਾ ਵੱਲੋਂ ਜਾਂ ਸਿੰਘ ਜਿਹੜੇ ਨੇ ਉਹ ਕਿਸ ਤਰ੍ਹਾਂ ਉਹਨੂੰ ਬਚਾਉਣਗੇ ਜੀ ਹੁਣ?
ਉਹ ਜਿਹੜੀ ਜ਼ਮੀਨ ਆ, ਅਸੀਂ ਤੇ ਹੁਣ ਤੇ ਸਾਡੀ ਨੌਲੇਜ ਦੇ ਵਿੱਚ ਇਹ ਆਈ ਆ ਗੱਲ, ਪਹਿਲਾਂ ਤੇ ਸਾਡੀ ਨੌਲੇਜ ਦੇ ਵਿੱਚ ਇਹ ਹੈ ਨਹੀਂ ਸੀ। ਹੁਣ ਆਪਾਂ ਜਿਸ ਤਰ੍ਹਾਂ ਵੀ ਸਿੰਘ ਫੈਸਲਾ ਗੁਰਮਤਾ ਕਰਨਗੇ, ਉਸ ਅਨੁਸਾਰ ਆਪਾਂ ਸਾਰੀ ਕਾਰਵਾਈ ਕਰਾਂਗੇ, ਕਿਉਂਕਿ ਇਹਨਾਂ ਦਾ ਧੰਨਵਾਦ ਜਿਹੜੇ ਕੇਸ ਇੰਨੇ ਚਿਰ ਤੋਂ 14 ਸਾਲਾਂ ਤੋਂ ਲੜ ਰਹੇ ਆ। ਹੁਣ ਆਪਾਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਤੇ ਸਿੱਖ ਕੌਮ ਦੇ ਅੱਗੇ ਰੱਖਾਂਗੇ।
ਸਿੰਘ ਸਾਹਿਬ, ਹੁਣ ਪੁਲਿਸ ਵਾਲੇ ਵੀ ਪਹੁੰਚੇ ਆ, ਕੀ ਲੱਗਦਾ ਕਿ ਬੁਲਾਇਆ ਗਿਆ ਇਹਨਾਂ ਨੂੰ?
ਚਲੋ ਪੁਲਿਸ ਵਾਲਿਆਂ ਨੇ, ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਆ, ਜਿਹੜੇ ਸਿੰਘ ਹੁੰਦੇ ਉਹਨਾਂ ਨੇ ਕਰਨੀ, ਜਿਹੜੇ ਮਦਈ ਐ ਵਾਲੇ ਜਿੰਨਾ ਜਿਹੜੇ ਬਣੇ ਉਹਨਾਂ ਆਪਣੀ ਕਾਰਵਾਈ ਕਰਨੀ ਹੁੰਦੀ। ਇਹਦੇ ਨਾਲ ਸਾਨੂੰ ਕੋਈ ਪਰੇਸ਼ਾਨੀ ਨਹੀਂ, ਕੋਈ ਪੁਲਿਸ ਆਵੇ ਜਾਵੇ ਇਹਦੇ ਨਾਲ ਕੋਈ ਨਹੀਂ।
ਤੁਸੀਂ ਕੀ ਮੰਗ ਕਰਦੇ ਡੀਸੀ ਸਾਹਿਬ ਤੋਂ?
ਅਸੀਂ ਡੀਸੀ ਸਾਹਿਬ ਕੋਲ ਇਹ ਮੰਗ ਕਰਦੇ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਤੇ ਸਾਨੂੰ ਇਨਸਾਫ ਦਿਵਾਇਆ ਜਾਵੇ। ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ ਪ੍ਰਸ਼ਾਸਨ ਵੱਲੋਂ, ਕਿਉਂਕਿ ਇੱਕ ਲੈਟਰ ਪੈਡ ਦੇ ਉੱਤੇ ਜ਼ਮੀਨ ਵੇਚਣ ਦਾ ਕਿਸੇ ਨੂੰ ਅਧਿਕਾਰ ਨਹੀਂ ਕਾਨੂੰਨੀ ਤੌਰ ਤੇ।
ਠੀਕ ਹੈ ਕੀ ਨਾਮ ਆਪਣਾ?
ਵਾਹਿਗੁਰੂ।
ਸਰ, ਮੈਂ ਸੁਰਿੰਦਰ ਕੋਹਲੀ, ਪੁੱਤਰ ਸਰਦਾਰੀ ਲਾਲ ਕੋਹਲੀ, ਵਾਸੀ ਅੰਮ੍ਰਿਤਸਰ।
ਕਿੱਥੋਂ ਦੇ ਵਾਸੀ ਹੋ? ਅੱਜ ਕੀ ਪੂਰਾ ਮਾਮਲਾ ਹੈਗਾ, ਕਿਹੜੇ ਤੁਹਾਡੇ ਕੋਲ ਡਾਕੂਮੈਂਟ ਹੈਗੇ?
ਮਾਮਲਾ ਜੀ ਇਹ 242 ਕਨਾਲ ਥਾਂ ਸੀ ਸੰਤ ਸਿੰਘ ਸੁੱਖਾ ਸਿੰਘ ਜੀ ਦੀ, ਤੇ ਇਹਨਾਂ ਦੀ ਕੁਝ ਪ੍ਰਾਪਰਟੀ ਸ਼ਹਿਰ ਸੀ ਜਿੱਥੇ ਉਹਨਾਂ ਦਾ ਘਰ ਸੀ ਮਾਈ ਸੇਵਾ ਦੇ ਬਾਜ਼ਾਰ। ਸਭ ਤੋਂ ਪਹਿਲਾਂ ਇਹਨਾਂ ਨੇ ਉਹ ਵੇਚੇ, ਉਹਦਾ ਘਰ ਹੀ ਵੇਚ ਲਿਆ। ਮੁੜ ਕੇ ਇਹਨਾਂ ਨੇ ਇੱਕ ਸਕੂਲ ਦੇ ਇੱਕ ਲੈਟਰ ਪੈਡ ਤੇ ਜਸਵੀਰ ਸਿੰਘ ਪੁੱਤਰ ਜਸਵੀਰ ਸਿੰਘ ਸੀ ਹੈ ਜੀ ਕੈਨੇਡੀਆ ਨੂੰ, ਉਹਨੂੰ ਇੱਕ ਲੈਟਰ ਪੈਡ ਤੇ ਇੱਕ ਪਾਵਰ ਅਟਾਰਨੀ ਦੇ ਦਿੱਤੀ। ਉਹ ਜਸਵੀਰ ਸਿੰਘ ਸੀਏ ਨੇ ਹਰਦੇਵ ਕੌਰ ਪਤਨੀ ਕੁਲਜੀਤ ਸਿੰਘ, ਸਿੰਘ ਬ੍ਰਦਰ ਵਾਲੇ, ਉਹਨਾਂ ਨੇ ਸੇਲ ਕਰਤੀ ਲੈਟਰ ਪੈਡ ਤੇ। ਰਜਿਸਟਰੀਆਂ ਮੈਂ ਤੁਹਾਨੂੰ ਦੇਤੀਆਂ। ਤਕਲੀਫਨਾਮੇ ਦੇ ਮੁਤਾਬਕ Khalsa College Charitable Society plus Shri Guru Singh Sabha, ਇਹ ਮਾਲਕ ਨੇ ਔਰ ਇਹਨਾਂ ਨੂੰ ਵੀ ਉਹ ਤਕਲੀਫਨਾਮੇ ਦੇ ਵਿੱਚ ਕੋਈ ਸੇਲ ਕਰਨ ਦੀ ਪਾਵਰ ਨਹੀਂ ਦਿੱਤੀ। ਉਰਦੂ ਦੀ ਹੈ ਦਿੱਤੀ ਹੈ, ਨਾਲ ਉਹਦਾ ਪੰਜਾਬੀ ਦਾ ਤਰਜਮਾ ਲੱਗਾ ਹੈ। ਇਹਨਾਂ ਨੇ ਇੱਕ ਲੈਟਰ ਪੈਡ ਦੇ ਉੱਤੇ ਹੀ ਸਾਰੀਆਂ ਜਗ੍ਹਾ ਵੇਚਤੀਆਂ। ਮੇਰੀ ਜਗ੍ਹਾ ਜੀ 2594/1147/2 ਤੁੰਗਵਾਲਾ ਅਰਬਨ ਪਾਰਕ ਲਾਗੇ ਉਹਦੀ ਹੱਦ ਲੱਗਦੀ ਆ। ਇਹ ਮੈਂ ਕਈ ਨਿਸ਼ਾਨਦੇਹੀਆਂ ਕਰਾਈਆਂ, ਕਮਿਸ਼ਨ ਬਿਠਾਇਆ ਡੀਸੀ ਸਾਹਿਬ ਨੇ, ਨਾ ਤੇ ਕਮਿਸ਼ਨ ਦੀ ਰਿਪੋਰਟ 'ਚ ਆਏ, ਨਾ ਇਹਨਾਂ ਨਿਸ਼ਾਨਦੇਹੀਆਂ 'ਚ ਆਏ, ਕਿਸੇ ਕੰਮ 'ਚ ਨਹੀਂ ਆਏ। ਬਾਕੀ ਆ ਜਗ੍ਹਾ ਵਿਕੀ ਆ, ਜਦ ਤੱਕ ਮੇਰੀ ਜਾਨ ਆ ਤੇ ਮੈਂ ਲੜਦਾ ਰਹੂੰਗਾ।
ਕੀ ਤੁਹਾਨੂੰ ਲੱਗਦਾ ਕਿ ਲੈਟਰ ਪੈਡ ਤੇ ਜਿਹੜੀ ਜਗ੍ਹਾ ਜਿਹੜੀ ਵਿਕ ਸਕਦੀ ਹੈ?
ਕਿੰਨੀ ਜਗ੍ਹਾ ਵਿਕੀ ਹੈ ਜੀ?
ਨਹੀਂ।
ਕਿਸੇ ਜਗ੍ਹਾ ਤੇ ਲਿਖਿਆ ਗਿਆ ਜੀ ਇਸ ਤਰ੍ਹਾਂ ਦੀ ਜਗ੍ਹਾ ਕਿ ਲੈਟਰ ਪੈਡ ਤੇ ਨਹੀਂ ਵਿਕ ਸਕਦੀ?
ਸਾਰਾ ਆ ਬਾਈ ਤਮਾਮ ਆ ਜੀ, ਆ ਪੜੋ, ਆ ਬਾਈ ਤਮਾਮ, ਬਾਈ ਤਮਾਮ ਜਗ੍ਹਾ ਸੁਪਰੀਮ ਕੋਰਟ ਤੱਕ ਵੀ ਨਹੀਂ ਇਜਾਜ਼ਤ ਦਿੰਦੀ ਇਹਨੂੰ ਵੇਚਣ ਦੀ।
ਲੇਕਿਨ ਉਹ ਕਹਿੰਦੇ ਕਿਸੇ ਜਗ੍ਹਾ 'ਤੇ ਵੇਚਦੇ ਪਏ ਤੇ ਹੋਰ ਜਗ੍ਹਾ ਤੇ ਨਵੀਂ ਜਗ੍ਹਾ ਵੀ ਖਰੀਦ ਰਹੇ ਆ।
ਕੋਈ ਖਰੀਦੀ ਕੋਠੀ ਲਈ ਜੇ ਘਰ ਰਹਿਣ ਵਾਸਤੇ 8 ਕਰੋੜ ਦੀ ਮਾਲ ਰੋਡ ਤੇ।
ਕਿਸ ਜਗ੍ਹਾ ਤੇ?
ਉਹ ਕਹਿੰਦੇ ਜੰਡਿਆਲੇ ਜਗ੍ਹਾ ਲਿੱਤੀ ਅਸੀਂ,
ਉਹ ਕਹਿੰਦੇ ਕਿ ਇੱਕ 15।
ਇਹਨਾਂ ਨੇ ਇੱਕ ਸਕੂਲ ਪਿੱਛੇ ਵੇਚਣਾ ਵੀ ਲਾਇਆ ਸੀ ਤਰਨਤਾਰਨ, ਉਹ ਵੀ ਕਹਿੰਦੇ ਉਹ ਖੱਪ ਪੈ ਗਈ।
ਹਾਂ।
ਇਹਨਾਂ ਦੇ ਬੰਦਿਆਂ ਮੈਨੂੰ ਦੱਸਤਾ, ਮੁੜ ਕੇ ਰੁਕ ਗਿਆ।
ਪਰ ਵੇਚ ਕਿਉਂ ਰਹੇ ਆ ਜੀ ਜਗ੍ਹਾ?
ਬਸ ਆਹ ਪਰਿਵਾਰਕ ਫੈਮਿਲੀ ਨੂੰ ਅੱਗੇ ਪਿੱਛੇ ਕਰਨ ਲਈ।
ਇਹ ਤੁਸੀਂ ਇੱਕ ਇਹਨਾਂ ਨੇ ਇਹ ਵੀ ਗੱਲ ਕਹੀ ਕਿ ਡੀਸੀ ਸਾਹਿਬ ਨੂੰ ਹਮੇਸ਼ਾ ਹੀ ਉਹ ਆਪਣਾ ਰਿਕਾਰਡ ਪੇਸ਼ ਕਰਦੇ ਨੇ, ਇਸ ਵਾਰ ਡੀਸੀ ਸਾਹਿਬ ਨੇ ਕੋਈ ਤੁਹਾਨੂੰ?
ਸਰ 14 ਸਾਲ ਹੋ ਗਏ ਮੈਨੂੰ ਲੜਦਿਆਂ ਨੂੰ।
ਹੂੰ
14 ਸਾਲਾਂ 'ਚ ਇੱਕ ਲੈਟਰ ਪੈਡ ਤੋਂ ਸਿਵਾਏ ਇਹਨਾਂ ਕੋਲ ਕੋਈ ਕਾਗਜ਼ ਨਹੀਂ ਲੱਭਾ।
ਹੂੰ
ਆ ਜਿਹੜਾ ਤਕਲੀਫਨਾਮਾ ਮੈਂ ਜਲੰਧਰੋਂ ਲੱਭ ਕੇ ਲਿਆਂਦਾ, ਜਿਹੜਾ ਕੋਰਟ ਚਲ ਗਿਆ ਨਾ ਉਹਦੀ ਫੋਟੋ ਕਾਪੀ ਕਰਾ।
ਹੂੰ
ਕਾਹਨ ਸਿੰਘ ਪੰਨੂ ਹੁੰਦਾ ਸੀ,
ਹੂੰ
ਰਵੀ ਭਗਤ ਜੀ, ਉਹਨਾਂ ਦੀ ਨਾਲ 'ਚ ਆ।
ਜੀ, ਹੂੰ।
ਇਹ ਆਪਣੇ ਅੱਗੇ ਕਿਸੇ ਦੀ ਮੰਨਦੇ ਨਹੀਂ। ਮੈਂ ਤੇ ਰਿਕਾਰਡ ਦੇ ਮੁਤਾਬਕ ਆਊਂਗਾ, ਕਾਪੀਆਂ ਬਾਬਾ ਜੀ ਨੂੰ ਦੇ ਦਿਆਂਗੇ, ਸਿੰਘ ਸਾਹਿਬ ਖੜੇ ਆ, ਫੈਸਲਾ ਤੁਸੀਂ ਆਪੇ ਕਰ ਲਓ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਵੈਸੇ?
ਹੁਣ ਡੀਸੀ
ਮੈਂ ਮੰਗ ਕਰਦਾ ਜੀ ਇਹਨਾਂ ਤੇ FIR ਹੋਣੀ ਚਾਹੀਦੀ ਹੈ।
ਡੀਸੀ ਸਾਹਿਬ ਨੇ ਕੋਈ ਆਰਡਰ ਕੀਤੇ ਨੇ ਇਸ
ਡੀਸੀ ਸਾਹਿਬ ਨੇ ਬਸ ਆਰਡਰ ਆ ਵੀ ਆਰਡਰ ਅੱਜ ਕੱਲ੍ਹ 'ਚ ਹੋ ਜਾਣੇ।
ਸੋ FIR ਦਾ? ਠੀਕ।
ਜੀ ਖਾਲਸਾ ਜੀ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ ਜੀ।
ਦੇਖੋ, ਮੇਰਾ ਨਾਮ ਜਗਜੀਤ ਸਿੰਘ ਹੈ, ਜਗਜੀਤ ਸਿੰਘ ਜੱਗੀ ਕਰਕੇ ਮੈਨੂੰ ਜਾਣਦੇ ਨੇ।
ਖਾਲਸਾ ਜੀ, ਕੀ ਪੂਰਾ ਮਾਮਲਾ ਹੈ?
ਮੈਂ ਫੋਰ ਐਸ ਸੰਸਥਾ ਦੇ ਤੌਰ ਸੁਪਰਡੈਂਟ ਹਾਂ।
ਖਾਲਸੇ ਪਹੁੰਚੇ ਹੋਏ ਜੀ।
ਸਾਰੀਆਂ ਸੰਸਥਾਵਾਂ ਦੇ ਜਿੰਨੇ ਸਕੂਲ ਨੇ, ਸਾਰਿਆਂ ਦੇ ਸੁਪਰਡੈਂਟ ਹਾਂ ਮੈਂ।
ਜੀ।
ਮੈਨੇਜਮੈਂਟ ਕਮੇਟੀ ਦਾ ਸੁਪਰਡੈਂਟ ਹਾਂ ਮੈਂ।
ਜੀ, ਕੀ ਮਾਮਲਾ ਹੈਗਾ ਜੀ?
ਠੀਕ, ਮਾਮਲਾ ਇਹ ਹੈ ਵੀ ਇਹਦਾ ਕੋਈ ਮਾਮਲਾ ਨਹੀਂ ਹੈਗਾ ਜਿਹੜਾ ਬਣਾਈ ਜਾਂਦੇ ਨੇ ਐਵੇਂ ਖਾਮਖਾ।
ਜੀ।
ਇਹ ਕਹਿੰਦੇ ਨੇ ਵੀ ਗੁਰੂ ਗੋਬਿੰਦ ਸਿੰਘ ਦੀ ਜਗ੍ਹਾ ਹੈ ਤੇ ਤੁਸੀਂ ਕੌਣ ਹੁੰਦੇ ਹੋ?
ਜੀ।
ਗੁਰੂ ਗੋਬਿੰਦ ਸਿੰਘ ਦੀ ਜਗ੍ਹਾ ਹੋਵੇ ਜਾਂ ਗੁਰੂ ਨਾਨਕ ਸਾਹਿਬ ਦੀ ਜਗ੍ਹਾ ਜਾਂ ਗੁਰੂ ਰਾਮਦਾਸ ਪਾਤਸ਼ਾਹ ਦੀ ਹੋਵੇ, ਜਸਟ ਲਾਈਕ ਦਰਬਾਰ ਸਾਹਿਬ, ਦਰਬਾਰ ਸਾਹਿਬ ਜਗ੍ਹਾ ਦਰਬਾਰ ਸਾਹਿਬ ਗੁਰੂ ਰਾਮਦਾਸ ਪਾਤਸ਼ਾਹ ਦੇ ਨਾਂ ਦੀ ਹੈ, ਗੁਰੂ ਗ੍ਰੰਥ ਸਾਹਿਬ ਦੇ ਨਾਂ ਦੀ ਹੈ, ਪਰ ਉਹਦੇ ਤੇ ਕੰਮ ਕੌਣ ਕਰਦੀ ਹੈ?
ਜੀ। ਜੀ।
ਕਮੇਟੀ।
ਜੀ।
ਕਮੇਟੀ ਕੰਮ ਕਰਦੀ ਨਾ। ਇਸੇ ਤਰ੍ਹਾਂ ਹੀ ਇਹਦੀ ਵੀ ਕਮੇਟੀ ਹੈ। ਸੰਤ ਸਿੰਘ 1893 ਦੇ ਵਿੱਚ ਜਿਨ੍ਹਾਂ ਨੇ ਇਹ ਜਗ੍ਹਾ ਸਕੂਲ ਬਣਾਉਣ ਵਾਸਤੇ ਸੰਸਥਾ ਨੂੰ ਦਾਨ ਕੀਤੀ ਸੀ, ਸਕੂਲ ਵਾਸਤੇ ਕੀਤੀ ਸੀ ਤੇ ਸਕੂਲ ਬਣਿਆ। ਸਭ ਤੋਂ ਪੁਰਾਣਾ ਪੰਜਾਬੀ ਸਕੂਲ ਹੈ, ਸਭ ਤੋਂ ਪੁਰਾਣਾ ਪੰਜਾਬੀ ਸਕੂਲ ਹੈ ਜਿਹੜਾ ਇਹ ਸੰਸਥਾ ਚਲਾ ਰਹੀ ਹੈ।
ਜੀ।
ਉਹਨਾਂ ਨੇ ਸਕੂਲ ਖੋਲ੍ਹਿਆ ਤਾਂ ਉਸ ਤੋਂ ਬਾਅਦ ਉਹਨਾਂ ਦੀ ਚੜ੍ਹਾਈ ਹੋ ਗਈ, ਚੜ੍ਹਾਈ ਕਰਕੇ ਵਿਚਾਰੇ, ਤੇ ਇਹ ਕਮੇਟੀ ਜਿਹੜੀ ਸੀ ਉਹਨੂੰ ਦੇਖ ਰੇਖ ਕਰ ਰਹੀ ਹੈ।
ਜੀ।
ਕਮੇਟੀ ਦਾ ਨਾਮ ਕੀ ਹੈ ਜੀ ਜਿਹੜੀ ਦੇ?
ਕਮੇਟੀ ਦਾ ਨਾਮ ਸੰਤ ਸਿੰਘ ਸੁੱਖਾ ਸਿੰਘ ਖਾਲਸਾ ਸਕੂਲ ਕਮੇਟੀ।
ਜੀ।
ਅੱਛਾ ਜੀ।
ਤੇ ਜਿਹੜਾ ਟਰਸਟ ਜਿਹੜੀ ਜਗ੍ਹਾ ਨਾਂ ਲੱਗੀ ਹੈ, ਉਹ ਗੁਰੂ ਗੋਬਿੰਦ ਸਿੰਘ ਦੇ ਨਾਂ ਦੀ ਜਗ੍ਹਾ ਹੈ।
ਤੁਸੀਂ ਜਿਸ ਤਰ੍ਹਾਂ ਦਰਬਾਰ ਸਾਹਿਬ ਦੀ ਉਦਾਹਰਨਾਂ ਦਿੱਤੀ, ਦਰਬਾਰ ਸਾਹਿਬ ਦੇ ਨਜ਼ਦੀਕ ਜਿੰਨੀਆਂ ਵੀ, ਲੇਕਿਨ ਉਹਨਾਂ ਨੇ ਜ਼ਮੀਨ ਕਦੀ ਵੇਚੀ ਨਹੀਂ ਜੀ।
ਨਾ ਬਾਤ। ਹਾਂ, ਖਾਲਸਾ ਕਾਲਜ ਦੀ ਕਮੇਟੀ ਇੱਦਾਂ ਦੀ ਹੈ, ਖਾਲਸਾ ਕਾਲਜ ਵੀ ਇੱਦਾਂ ਦੀ ਕਮੇਟੀ ਹੈ, ਚੀਫ ਖਾਲਸਾ ਦੀਵਾਨ ਤੇ ਵੀ ਨਹੀਂ।
ਤੁਹਾਡੇ ਐਲੀਗੇਸ਼ਨ ਹੈ ਕਿ ਤੁਸੀਂ ਜਗ੍ਹਾ ਵੇਚਦੇ ਪਏ
ਹਾਂ,
ਜ਼ਮੀਨ ਵੇਚ ਰਹੇ ਹੋ।
ਹੋ,
ਨਹੀਂ, ਵੇਖੋ, ਜਗ੍ਹਾ ਵੇਚੀ ਨਹੀਂ, ਜਗ੍ਹਾ ਵੇਚਣ ਕਿਤੇ ਲੋੜ ਪੈ ਜਾਂਦੀ ਹੈ। ਜਗ੍ਹਾ ਜਿਹੜੀ ਸਾਡੀ ਵਰਤੋਂ 'ਚ ਨਾ ਆਉਂਦੀ ਹੋਵੇ, ਸਾਨੂੰ ਸੰਸਥਾਵਾਂ ਵਾਸਤੇ ਜਗ੍ਹਾ ਚਾਹੀਦੀ ਹੈ, ਸਾਨੂੰ ਘਰਾਂ ਵਾਸਤੇ ਜਗ੍ਹਾ ਨਹੀਂ ਚਾਹੀਦੀ। ਠੀਕ ਹੈ, ਸੰਸਥਾਵਾਂ ਦੇ ਵਿਸਥਾਰ ਵਾਸਤੇ ਜੇ ਕੋਈ ਜਗ੍ਹਾ ਥੋੜ੍ਹੀ ਬਹੁਤੀ ਗਲੀਆਂ 'ਚ ਲੱਗਦੀ ਜਾਂ ਝਗੜੇ ਵਾਲੀ, ਲੋਕੀ ਝਗੜਾ ਕਰਦੇ ਨੇ, ਦੱਬਣ ਦੀ ਕੋਸ਼ਿਸ਼ ਕਰਦੇ ਨੇ, ਜੇ ਉਹਨੂੰ ਵੇਚ ਕੇ ਅਸੀਂ ਸਕੂਲ ਦੇ ਨਾਲ ਲੱਗਦੀ ਕੋਈ ਹੋਰ ਜਗ੍ਹਾ ਲੈ ਲਾਂਗੇ, ਵੱਡਾ ਕਰ ਲਾਂਗੇ, ਤੇ ਉਹਦੇ 'ਚ ਕੀ ਨੁਕਸਾਨ ਹੈ?
ਪਰ ਆਰੋਪ ਲਗਾ ਰਹੇ ਨੇ ਜਿਹੜੇ
ਔਰ ਰੋਪ ਤਾਂ ਕੋਈ, ਵੇਖੋ, ਰੋਪ ਤਾਂ ਕੋਈ ਲਗਾਉਂਦਾ ਹੀ ਹੈ ਨਾ। ਜਿਹੜੇ ਆਏ ਨੇ ਨਾ ਇਹ ਸੱਜਣ, ਇਹ ਰੋਪ ਨਹੀਂ ਲਗਾ ਰਹੇ, ਰੋਪ ਕੋਈ ਹੋਰ ਲਗਾ ਰਿਹਾ ਸੀ। ਇਹਨਾਂ ਨੂੰ ਦੱਸਿਆ ਤੇ ਇਹ ਆਏ ਨੇ। ਹੁਣ ਇਹ ਵੈਰੀਫਾਈ ਕਰ ਲੈਣਗੇ, ਵੈਰੀਫਾਈ ਕਰਕੇ ਜੋ ਹੋਏਗਾ ਉਹ ਬਿਲਕੁਲ ਠੀਕ ਹੈ।
ਜਿਹੜੀਆਂ ਕੋਠੀਆਂ ਬਣ
ਬਹਿ ਕੇ
ਕਿਉਂਕਿ ਉਹ ਬਣਾਈਆਂ ਬਣਾਈਆਂ ਜੇ ਦੁਕਾਨਾਂ ਵਗੈਰਾ ਕੋਠੇ
ਚੁੱਕੀਆਂ ਜੀ ਬਹੁਤ ਜ਼ਿਆਦਾ,
ਉਹ ਜਿਹੜੀ ਕੋਠੀਆਂ ਅਸੀਂ ਨਹੀਂ ਬਣਾਈਆਂ, ਕੋਠੀਆਂ ਪਹਿਲਾਂ ਹੀ ਕਿਤੇ ਜਦੋਂ ਕਦੇ ਕਿਸੇ ਨੇ, ਉਦੋਂ ਹੁੰਦੇ ਸੀ ਦਲਬੀਰ ਸਿੰਘ ਤੇ ਗੁਣਵੀਰ ਸਿੰਘ।
ਬਣਾ
ਗੁਣਵੀਰ ਸਿੰਘ ਖਾਲਸਾ ਕਾਲਜ ਨੇ, ਉਹ ਅੱਜ ਵੀ ਕਮੇਟੀ 'ਚ ਹੈਗੇ ਨੇ ਉਹਨਾਂ ਖਾਲਸਾ ਕਾਲਜ ਕਮੇਟੀ 'ਚ। ਉਹ ਪਹਿਲਾਂ ਇੱਥੇ ਉਹਨਾਂ ਦੇ ਬਾਪ ਦਲਵੀਰ ਸਿੰਘ ਤੇ ਉਹ ਇੱਥੇ ਹੁੰਦੇ ਸੀ। ਠੀਕ ਹੈ, ਉਹਨਾਂ ਨੇ ਪਲਾਟਾਂ ਪਹਿਲਾਂ ਵਿੱਚ ਵੇਚੇ ਨੇ, ਜਿਹੜੇ ਲੋਕਾਂ ਦੀਆਂ ਕੋਠੀਆਂ ਬਣੀਆਂ ਨੇ, ਉਹਨਾਂ ਨੇ ਪਲਾਟ ਵੇਚੇ।
ਫਿਰ ਹੁਣ ਇਸ ਮੁੱਦੇ ਨੂੰ ਹੱਲ ਕਿਸ ਤਰ੍ਹਾਂ ਹੋਏਗਾ?
ਉਹ ਇਸ ਮੁੱਦੇ ਨੂੰ ਹੱਲ ਕਿੱਦਾਂ
ਕੀ ਲੱਗਦਾ ਸੰਸਥਾ ਇਸ ਤਰ੍ਹਾਂ ਦੀ ਜਗ੍ਹਾ ਵੇਚ ਸਕਦੀ ਹੈ, ਕੋਠੀਆਂ ਬਣ ਸਕਦੀਆਂ?
ਹੱਲ ਦੇਖੋ, ਜਗ੍ਹਾ ਵੇਚ ਵੀ ਸਕਦੀ ਹੈ ਤੇ ਖਰੀਦ ਵੀ ਸਕਦੀ ਹੈ। ਵੇਚਣ ਵਾਸਤੇ, ਖਰੀਦਣ ਵਾਸਤੇ ਵੇਚ ਸਕਦੀ ਹੈ, ਮਤਲਬ ਅਸੀਂ ਦੱਬਣ ਵਾਸਤੇ ਨਹੀਂ ਵੇਚ ਸਕਦੀ ਕਿ ਮੈਂ ਜਗ੍ਹਾ ਵੇਚ ਕੇ ਤੇ ਮੈਂ ਆਪਣੀ ਕੋਠੀ ਬਣਾ ਲਾਂ, ਜਗ੍ਹਾ ਵੇਚ ਕੇ ਤੇ ਮੈਂ ਕੋਈ ਆਪਣੀ ਕਾਰਾਂ ਲਾਂ ਜਾਂ ਆਪਣੇ ਪੈਸੇ ਜਮ੍ਹਾਂ ਆਪਣੇ ਬੱਚਿਆਂ ਦੇ ਨਾਲ ਜਮ੍ਹਾਂ ਕਰਵਾ ਦਾਂ, ਉਹ ਨਹੀਂ ਕਰ ਸਕਦੀ।
ਜੀ? ਇਹ ਸਾਰਾ ਪ੍ਰਸ਼ਾਸਨ
ਇਹ ਅਧਿਕਾਰ ਕਦੋਂ
ਇਹ ਬਿਲਕੁਲ ਹਾਂ, ਪ੍ਰਸ਼ਾਸਨ ਦੇ ਧਿਆਨ ਵਿੱਚ
ਦੇ ਧਿਆਨ 'ਚ ਹੈਗਾ
ਤੋਂ ਲਾਗੂ ਹੈ ਜੀ?
ਹੈ, ਪ੍ਰਸ਼ਾਸਨ ਦੇ ਧਿਆਨ ਵਿੱਚ ਹੈ, ਕੋਰਟਾਂ ਦੇ ਵੀ ਧਿਆਨ ਵਿੱਚ ਹੈ। ਆਲਰੇਡੀ ਕੇਸ ਚੱਲਦੇ ਪਏ ਨੇ। ਕੇਸ ਦਾ ਫੈਸਲਾ ਜੋ ਹੋਏਗਾ, ਉਹ ਜੇ ਉਹ ਸੰਸਥਾ ਦੇ ਖਿਲਾਫ ਜਾਂਦਾ ਤੇ ਜੇ ਕੋਈ ਕਿਸੇ ਦੇ ਹੱਕ 'ਚ ਜਾਂਦਾ ਤੇ ਉਹਨੂੰ ਹੱਕ ਹੋਏਗਾ ਉਹ ਕਬਜ਼ਾ ਲੈਣ ਦਾ।
ਇਹ ਅਧਿਕਾਰ ਕਦੋਂ ਤੋਂ ਲਾਗੂ ਹੈ ਜੀ, ਇੱਕ ਜਗ੍ਹਾ ਵੇਚ ਕੇ ਉਹਦੇ ਨਾਲ ਦੂਸਰੀ?
ਇਹ ਆਟੋਮੈਟਿਕਲੀ ਹੁੰਦਾ। ਜਦੋਂ ਮੈਂ ਕੋਈ ਮੁਖਤਾਰਨਾਮਾ ਤੁਹਾਨੂੰ ਦੇ ਦਿਆਂ ਤੇ ਮੈਂ ਉਹਨਾਂ ਨੂੰ ਮੁਖਤਾਰਨਾਮਾ ਮੁਖਤਾਰ ਕੀਤਾ, ਇਹ ਜਗ੍ਹਾ ਦੇ ਇਹ ਕਰ ਸਕਦੇ ਨੇ, ਇਹ ਉਹਨੂੰ ਵਿਸਥਾਰ ਕਰਨਾ ਤੇ ਉਹਨੂੰ ਬਣਾਉਣਾ, ਢਾਉਣਾ, ਕੁਝ ਕਰਨਾ, ਉਹ ਤੁਸੀਂ ਕਰੋਗੇ ਨਾ, ਤੇ ਕੌਣ ਕਰੇਗਾ?
ਜੀ,
ਲੇਕਿਨ ਕੋਈ ਵੀ ਦਾਨ ਕੀਤੀ ਗਈ
ਪਰ ਲੱਗਦਾ ਕਿ ਇਦਾਂ ਸੰਸਥਾ ਦੇ ਉੱਪਰ ਰੋਪ ਲੱਗ
ਉਹ ਦਾਨ ਕੀਤੀ ਜਗ੍ਹਾ ਦੀ ਗੱਲ ਕਰਦਾ ਪਿਆ, ਨਿੱਜੀ ਮਾਲਕੀ ਦੀ ਥੋੜ੍ਹੀ ਗੱਲ ਕਰਦਾ ਮੈਂ।
ਉਹ
ਦਾਨ ਕੀਤੀ ਜਗ੍ਹਾ ਦੀ ਗੱਲ ਕਰਦਾ ਪਿਆ।
ਪਰ ਇਹ ਅਜਿਹੇ ਆਰੋਪਾਂ ਚੋਂ ਕਿਵੇਂ ਬਾਹਰ ਆਓਗੇ?
ਵੇਚਣ ਦਾ ਸਿਲਸਿਲਾ ਕਦੋਂ ਕੁ ਦਾ ਚੱਲ ਰਿਹਾ ਜੀ?
ਵੇਚਣ ਦਾ ਕੋਈ ਸਿਲਸਿਲਾ ਨਹੀਂ ਹੈਗਾ। ਇਹ ਜਗ੍ਹਾ ਸਾਨੂੰ ਪਰੇਸ਼ਾਨ ਕਰ ਰਹੇ ਸੀ ਇਹ ਲੋਕ, ਕੁਝ ਲੋਕ ਪਰੇਸ਼ਾਨ ਕਰ ਰਹੇ ਨੇ ਕਿ ਕਦੀ ਇੱਕ ਕੇਸ ਕਰ ਲਿਆ, ਕਦੀ ਕਬਜ਼ਾ ਕਰ ਲਿਆ, ਕਦੀ ਕੁਛ ਕੀਤਾ, ਕਦੀ ਕੋਈ ਕੰਧਾਂ ਢਾਤੀਆਂ। ਦੇਖੋ, ਗੁਰੂ ਗੋਬਿੰਦ ਸਿੰਘ ਦਾ ਨਾਂ ਲੈਂਦੇ ਨੇ ਇਹ ਵੀ ਗੁਰੂ ਗੋਬਿੰਦ ਸਿੰਘ ਜਗ੍ਹਾ ਸੀ। ਇੱਥੇ ਗੁਰੂ ਗੋਬਿੰਦ ਸਿੰਘ ਦਾ ਬੋਰਡ ਲੱਗਿਆ ਹੋਇਆ ਸੀ ਵੀ ਇਹ ਜਗ੍ਹਾ ਗੁਰੂ ਗੋਬਿੰਦ ਸਿੰਘ ਟਰਸਟ ਦੀ ਹੈ। ਉਹ ਬੋਰਡ ਦੀ ਤੁਹਾਨੂੰ ਫੋਟੋ ਦਿਖਾਵਾਂ ਵੀ ਇਸ ਬੰਦੇ ਨੇ ਕਿੱਦਾਂ ਦੀ ਕੀਤੀ ਹੈ, ਪੁੱਠਾ ਕੀਤਾ ਉਹਨੂੰ। ਅਸੀਂ ਤਾਂ ਬਰਦਾਸ਼ਤ ਕਰ ਗਏ ਸੀ ਉਦੋਂ, ਚਲੋ ਅਸੀਂ ਇੱਥੇ ਹੈ ਨਹੀਂ ਸੀਗੇ, ਅਸੀਂ ਇੱਥੇ ਨਹੀਂ ਜੇ ਅਸੀਂ ਹੁੰਦੇ ਤਾਂ ਪਤਾ ਦੱਸਦੇ ਪੁੱਠਾ ਕਿੱਦਾਂ ਕਰੀਦਾ ਗੁਰੂ ਗੋਬਿੰਦ ਸਿੰਘ ਦਾ ਬੋਰਡ।
ਉਹ ਪਰ ਉਹ ਕਹਿੰਦੇ ਕਿ ਮੈਂ ਧੱਕਾ ਕੀਤਾ, ਮੈਨੂੰ ਜੇਲ੍ਹ 'ਚ ਕਰਾ ਦਿਓ।
ਉਹ ਤੇ ਕਹੀ ਜਾਂਦਾ ਮੈਨੂੰ ਜੇਲ੍ਹ 'ਚ ਕਰਾ ਦਿਓ। ਕਿੰਨੀ ਕੁ ਵਾਰੀ ਜੇਲ੍ਹ 'ਚ ਕਰਾਓਗੇ ਇਹਨੂੰ? ਕਿੰਨੇ ਕੁ ਪਰਚੇ ਕਰਾਓਗੇ ਇੱਥੇ?
ਨਹੀਂ।
ਹਾਂ, ਉਹ ਕਹਿੰਦਾ ਪਿਆ ਨਾ ਪੇਸ਼ ਨਹੀਂ ਜਾਂਦੀ। ਪੇਸ਼ ਇਹ ਅਸੀਂ ਇੱਥੋਂ ਕਰਾਂਗੇ ਨੇ, ਦੂਜੇ ਦਿਨ ਕਿਤੇ ਹੋਰ ਦਰਖਾਸਤ ਪਾ ਦੇਣੀ, ਸਾਨੂੰ ਫਿਰ ਉਹਦੀ ਪੈਰਵੀ ਕਰਨੀ ਪਏਗੀ।
ਇਹੋ ਕੰਮ ਤੇ ਇਹ ਕਰਨ ਦਾ।
ਫਿਰ ਥੋੜ੍ਹੇ ਦਿਨਾਂ ਬਾਅਦ ਇਹ ਕਿਤੇ ਹੋਰ ਕੋਈ ਕਾਰਵਾਈ ਕਰੇਗਾ।
ਇਹ ਕੀ ਵਿੱਚੋਂ ਚਾਹੁੰਦੇ ਕੀ ਫਿਰ ਇਹ ਤੁਸੀਂ ਕਹਿ ਰਹੇ ਹੋ ਕਿ
ਹੁਣ ਇਹਨੇ ਵੇਖੋ, ਥੋੜ੍ਹੇ ਦਿਨ, 2 ਦਿਨ ਪਹਿਲਾਂ, 2-3 ਦਿਨ ਪਹਿਲਾਂ ਇਹਨੇ ਉਸ ਜਗ੍ਹਾ ਨਾਲ ਕੋਈ ਝਗੜਾ ਨਹੀਂ ਸੀਗਾ ਦਾ, ਇਹਨੇ ਉਹਦੀ ਕੰਧ ਢਾਹ ਦਿੱਤੀ ਜੇਸੀਬੀ ਲਿਆ ਕੇ। ਅੱਛਾ, ਉਹਦੀ ਹੁਣ ਸਾਡੀ ਸੰਸਥਾ ਵੱਲੋਂ ਦੇਣੀ ਸੀ ਕੋਈ ਸਾਡੀ ਜਗ੍ਹਾ, ਤੇ ਅਸੀਂ ਜਗ੍ਹਾ ਦੇਣੀ ਸੀ, ਸਾਡੀ ਸੰਸਥਾ ਦੀ ਜਗ੍ਹਾ, ਇਹ ਕੌਣ ਹੁੰਦਾ ਕਬਜ਼ਾ ਕਰਨ ਵਾਲਾ? ਇਹਦੇ ਖਿਲਾਫ ਦਰਖਾਸਤ ਹੋਈ ਹੈ। ਇਹਨੇ ਦਰਖਾਸਤ ਦਿੱਤੀ ਹੈ ਡੀਸੀ ਸਾਹਿਬ ਕੋਲ ਵੀ ਇਹ ਜਗ੍ਹਾ ਗੁਰੂ ਗੋਬਿੰਦ ਸਿੰਘ ਦੇ ਨਾਂ ਦੀ ਹੈ ਤੇ ਇਹ ਨਜਾਇਜ਼ ਕਬਜ਼ੇ ਨੇ, ਗਲਤ ਕਰਦੇ ਪਏ ਨੇ। ਉਹ ਕੇਸ ਚੱਲਦਾ ਪਿਆ, ਇੱਕ ਕੋਰਟ ਕੇਸ ਚੱਲਦਾ ਪਿਆ, ਖਾਲਸਾ ਕਾਲਜ ਵੱਲੋਂ ਕਿਸੇ ਵੱਲੋਂ ਚੱਲਦਾ ਪਿਆ। ਕੇਸ ਚੱਲਦੇ ਪਏ ਨੇ, ਜਦੋਂ ਕੇਸ ਚੱਲਦੇ ਪਏ ਨੇ ਉਹਦਾ ਫੈਸਲਾ ਤਾਂ ਆਪਾਂ
ਸਿੰਘ ਸਾਹਿਬ, ਜੇਕਰ 30 ਕਿੱਲੇ ਜ਼ਮੀਨ ਹੈ ਟੋਟਲ, ਜੇਕਰ ਵੇਚੀ
ਮੈਂ ਕਹਿੰਦਾ 30 ਕਿੱਲੇ ਹੋਵੇ ਜਾਂ 50 ਕਿੱਲੇ ਹੋਵੇ, ਜਗ੍ਹਾ ਤੇ ਟਰਸਟ ਦੀ ਆਪਾਂ ਗੱਲ ਕਰਦੇ ਪਏ ਹਾਂ, ਆਪਾਂ ਜਗ੍ਹਾ ਦੀ ਗੱਲ ਨਹੀਂ ਕਰਦੇ।
ਸਵਾਲ ਸੁਣ ਲਓ ਜੀ। ਜੇ ਟਰਸਟ ਨੇ 30 ਕਿੱਲੇ ਦੇ ਵਿੱਚ ਕੁਝ ਵੇਚੀ ਹੈ, ਕਿ 19 ਪੈਰਲਰ ਤੇ ਨਵੀਂ?
ਹਾਂ, ਬਿਲਕੁਲ ਖਰੀਦੀ ਹੈ। ਅਸੀਂ ਘੱਟੋ ਘੱਟ 10-15 ਕਰੋੜ ਦੀ ਜਗ੍ਹਾ ਖਰੀਦੀ ਹੈ ਤੇ ਅਸੀਂ ਹੋਰ ਖਰੀਦਣ ਲੱਗੇ ਹਾਂ ਅਜੇ। ਜੰਡਿਆਲੇ ਗੁੰਨੋਵਾਲ ਸਕੂਲ ਦੇ ਨਾਲ ਲੱਗਦੀ ਜਗ੍ਹਾ ਅਸੀਂ 1.5 ਕਿੱਲਾ 15 ਕਨਾਲ ਤੇ 10 ਮਰਲੇ ਦੀ ਅਸੀਂ ਸੌਦਾ ਕੀਤਾ ਹੋਇਆ। ਉਹਦੀ ਹੁਣ ਬਿਆਨੇ ਬੁਨੇ ਜੇ ਹੋਣੇ ਨੇ, ਕਾਗਜ਼ ਪੱਤਰ ਚੈੱਕ ਕਰਵਾ ਰਹੇ ਹਾਂ।
ਪਰ ਸਿੰਘ ਸਾਹਿਬ, ਇਹ ਕਿਉਂ ਤੁਹਾਡੀ ਟਿੱਪਣੀਆਂ ਕਰਦੇ ਫਿਰ ਇੰਨੀਆਂ?
ਉਹ ਇਹ ਕਿਸੇ ਨੂੰ ਕੋਈ ਰੋਕ ਸਕਦਾ ਹੈ? ਲੋਕਾਂ ਦਾ ਅਧਿਕਾਰ ਹੈ ਗੱਲ ਕਰਨ ਦਾ, ਪਰ ਧੱਕਾ ਕਰਨ ਦਾ ਜਾਂ ਕਿਸੇ ਨੂੰ ਪਰੇਸ਼ਾਨ ਕਰਨ ਦਾ ਕਿਸੇ ਨੂੰ ਕੋਈ ਅਧਿਕਾਰ ਨਹੀਂ ਹੈਗਾ। ਜੇ ਕੋਈ ਪਰੇਸ਼ਾਨੀ ਬਰਦਾਸ਼ਤ ਕਰੀ ਜਾਂਦਾ ਤੇ ਉਹਨੂੰ ਨਲਾਇਕ ਨਹੀਂ ਸਮਝਣਾ ਚਾਹੀਦਾ, ਉਹਨੂੰ ਕਮਜ਼ੋਰ ਜਾਂ ਢੱਗਾ ਨਹੀਂ ਸਮਝਣਾ ਚਾਹੀਦਾ। ਸ਼ਰੀਫ ਬੰਦੇ ਨੂੰ ਉਹ ਸਗੋਂ ਉਤਸ਼ਾਹਤ ਕਰਨਾ ਚਾਹੀਦਾ। ਤੁਹਾਨੂੰ ਲੋਕਾਂ ਨੂੰ ਚਾਹੀਦਾ ਸਗੋਂ ਸਾਨੂੰ ਤੁਸੀਂ ਦੇਖੋ, ਅਸਲੀਅਤ ਦੇਖੋ ਇਹਦੀ, ਤੇ ਤੁਸੀਂ ਉਤਸ਼ਾਹਤ ਕਰੋ ਵੀ ਠੀਕ ਹੈ, ਵਧੀਆ ਸੰਸਥਾ ਚੱਲ ਰਹੀ ਹੈ।
ਤੁਸੀਂ ਡੀਸੀ ਸਾਹਿਬ ਨੂੰ ਮਿਲੇ ਸੀਗੇ?
ਹਾਂਜੀ, ਮਿਲੇ ਸੀ।
ਉਹਨਾਂ ਨੇ ਕੀ ਟਿੱਪਣੀ ਕੀਤੀ?
ਡੀਸੀ ਸਾਹਿਬ ਨੇ ਟਿੱਪਣੀ ਕੀਤੀ ਸੀ ਕਿ ਸਾਰਾ ਕੁਝ ਉਹਨੇ ਕਿਹਾ ਸਾਰਾ ਰਿਕਾਰਡ ਦਿਓ, ਰਿਕਾਰਡ ਉਹਨਾਂ ਨੂੰ ਦੇ ਦਿੱਤਾ। ਅਗਲੀ ਤਰੀਕ ਪਈ ਹੈ, ਉਹ ਤਰੀਕ ਤੇ ਪੇਸ਼ ਹੋਵਾਂਗੇ ਫਿਰ।
ਡੀਸੀ ਸਾਹਿਬ ਤਾਂ ਕਹਿ ਰਹੇ ਸੀਗੇ ਕਿ ਕੋਈ ਰਿਕਾਰਡ ਪੇਸ਼ ਹੀ ਨਹੀਂ ਕਰ ਪਾਏ।
ਨਹੀਂ, ਨਹੀਂ ਕੀਤੇ ਨੇ, ਰਿਕਾਰਡ ਕੀਤੇ ਨੇ, ਕਿਉਂ ਨਹੀਂ? ਦੇਖੋ ਕਿਉਂ ਕਹਿ ਰਹੇ ਨੇ ਮੈਨੂੰ ਨਹੀਂ ਪਤਾ, ਪਰ ਰਿਕਾਰਡ ਸਾਰਾ ਪੇਸ਼ ਕੀਤਾ, ਕੋਰਟਾਂ 'ਚ ਵੀ ਕੀਤਾ ਤੇ ਉਹਦੇ ਕੋਲ ਵੀ ਕੀਤਾ, ਡੀਸੀ ਕੋਲ ਵੀ ਕੀਤਾ। ਪਹਿਲਾਂ ਅਸੀਂ ਇਹ ਤੋਂ ਪਹਿਲਾਂ ਕੇਸ ਕਿਸੇ ਕੋਲ ਐਸਡੀਐਮ ਕੋਲ 1 ਕੋਲ ਸੀ, ਉੱਥੇ ਵੀ ਪੇਸ਼ ਕੀਤਾ ਸੀ, ਪਰ ਉਹਨਾਂ ਨੇ ਉਹ ਲਿਖ ਦਿੱਤਾ ਵੀ ਇਹ ਮੇਰੀ ਕਾਰ ਮੇਰੇ ਤੋਂ ਪਰੇ, ਉਹਨੇ ਕਰਕੇ ਗੋਲਮੋਲ ਕਰਕੇ ਉਹਨਾਂ ਨੇ ਟਾਲ ਦਿੱਤੀ, ਡੀਸੀ ਵੱਲ ਭੇਜ ਦਿੱਤੀ। ਹੁਣ ਡੀਸੀ ਨੂੰ ਸਾਨੂੰ ਸਾਰਾ ਕੁਝ ਨਵੇਂ ਸਿਰੋਂ ਦੇਣਾ ਪੈਂਦਾ। ਉਹ ਬੇਸ਼ੱਕ ਉਹਨਾਂ ਕੋਲ ਸਾਰਾ ਕੁਝ ਹੋਵੇ, ਉਹ ਕੋਈ ਨਹੀਂ ਵੇਖਦਾ। ਹੁਣ ਡੀਸੀ ਸਾਹਿਬ ਦੇਖ ਰਹੇ ਨੇ, ਉਹਨਾਂ ਨੇ ਜੋ ਕੁਝ ਮੰਗਿਆ, ਜੋ ਕੁਝ ਮੰਗਣਗੇ ਅਸੀਂ ਦਿਆਂਗੇ। ਜੋ ਡੀਸੀ ਸਾਹਿਬ ਫੈਸਲਾ ਕਰਨਗੇ ਠੀਕ ਹੈ, ਕੋਈ ਦਿੱਕਤ ਨਹੀਂ। ਡੀਸੀ ਸਾਹਿਬ ਫੈਸਲਾ ਕਰ ਦੇਣ, ਕੋਰਟ ਫੈਸਲਾ ਕਰ ਦੇਵੇ। ਤੇ ਇਹ ਸਕੂਲ ਵੀ ਪੰਥ ਦਾ ਹੀ ਹੈ, ਇਹ ਇਕੱਲੀ ਜਗ੍ਹਾ ਦੀ ਗੱਲ ਨਾ ਕਰੋ ਤੁਸੀਂ। ਇਹ ਗੁਰੂ ਗੋਬਿੰਦ ਸਿੰਘ ਦੇ ਨਾਂ ਤੇ ਇਹ ਮਤਲਬ ਇਹ ਕਮੇਟੀ ਆ ਗਈ ਹੈ। ਇਹ ਜਗ੍ਹਾ ਸਕੂਲ ਉਸੇ ਸੰਸਥਾ ਦਾ ਤੇ ਉਹ ਗੁਰੂ ਗੋਬਿੰਦ ਸਿੰਘ ਦਾ ਹੀ ਸਮਝੋ ਸਾਰਾ। ਉਹ ਧੰਨਵਾਦ ਕਰੋ ਉਹਨਾਂ ਦਾ ਜਿਹਨੇ ਦਿੱਤੀ ਹੈ ਜਗ੍ਹਾ, ਉਹਨੇ ਜਗ੍ਹਾ ਦਿੱਤੀ ਹੈ ਤੇ ਇਹ ਸਕੂਲ ਬਹੁਤ ਵਧੀਆ ਚੱਲ ਰਿਹਾ ਹੈ।
ਠੀਕ ਹੈ।
ਤੁਹਾਨੂੰ ਦੱਸੋ, ਇਸ ਸਕੂਲ ਦੀ ਕੋਈ ਮਾੜੀ ਸ਼ਿਕਾਇਤ ਕਿਤੇ ਹੈਗੀ ਹੈ? ਅੰਮ੍ਰਿਤਸਰ ਦੇ ਸਕੂਲਾਂ ਵਿੱਚ ਟੌਪ ਦੇ ਸਕੂਲਾਂ 'ਚ ਹੈ ਤੇ ਘੱਟ ਤੋਂ ਘੱਟ ਫੀਸਾਂ ਨੇ।
ਜੀ ਜੀ।
ਕਿਉਂ ਫੀਸਾਂ ਘੱਟ ਨੇ? ਤੇ ਸਿੱਖਾਂ ਦਾ ਸਕੂਲ ਹੈ, ਪੁਰਾਣਾ ਸਕੂਲ ਹੈ, ਜਿਸ ਬੰਦੇ ਨੇ ਬਣਾਇਆ ਉਹਦੀ ਭਾਵਨਾ ਮੁਤਾਬਕ। ਇੱਥੇ ਸਾਰਿਆਂ ਸਕੂਲਾਂ ਨਾਲੋਂ ਤੁਸੀਂ ਕਾਲਜਾਂ ਨਾਲੋਂ ਦੇਖ ਲਓ ਕਿ ਕਾਲਜ ਵੀ ਨੇ, ਸਕੂਲ ਵੀ ਨੇ, ਫੀਸਾਂ ਅੱਧੀਆਂ ਨੇ।